ਪੁਲਿਸ ਤੇ ਗਵਾਹਾਂ ਨੇ ਦੱਸਿਆ ਕਿ ਸੋਮਵਾਰ ਨੂੰ ਉੱਤਰ ਪੱਛਮੀ ਇੰਗਲੈਂਡ ਦੇ ਵਿੱਚ ਇੱਕ ਬੱਚਿਆਂ ਦੇ ਡਾਂਸ ਤੇ Yoga Class ਦੇ ਉੱਤੇ ਚਾਕੂ ਨਾਲ ਇੱਕ ਨੌਜਵਾਨ ਲੜਕੇ ਨੇ ਹਮਲਾ ਕੀਤਾ, ਜਿਸ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋ ਗਈ ਹੈ ਤੇ ਗਿਆਰਾਂ ਹੋਰ ਲੋਕ ਇੱਕ ਭਿਆਨਕ ਇਸ ਭੰਨ ਤੋੜ ਦੇ ਵਿੱਚ ਜ਼ਖਮੀ ਵੀ ਹੋਏ ਨੇ, ਜਿਸ ਦੇ ਨਾਲ ਖੂਨੀ ਬੱਚਿਆਂ ਨੂੰ ਡਰਾਉਣ ਦੇ ਲਈ ਗਲੀਆਂ ਦੇ ਵਿੱਚ ਵੀ ਭੱਜਦਾ ਦੇਖਿਆ ਗਿਆ। ਮਰਸੀਸਾਈਡ ਪੁਲਿਸ ਨੇ ਕਿਹਾ ਹੈ ਕਿ ਲਿਵਰਪੂਲ ਦੇ ਨੇੜੇ ਸਮੁੰਦਰੀ ਕੰਢੇ ਦੇ ਸ਼ਹਿਰ ਸਾਊਥਪੋਰਟ ਦੇ ਵਿੱਚ ਹਮਲੇ ਦੇ ਵਿੱਚ ਕਤਲ ਤੇ ਕਤਲ ਦੀ ਕੋਸ਼ਿਸ਼ ਦੇ ਸ਼ੱਕ ਦੇ ਵਿੱਚ ਇੱਕ ਸਤਾਰਾਂ ਸਾਲਾ ਲੜਕੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਰਾਦਾ ਸਪਸ਼ਟ ਨਹੀਂ ਸੀ, ਪਰ ਪੁਲਿਸ ਨੇ ਕਿਹਾ ਕਿ ਜਾਸੂਸ ਹਮਲੇ ਨੂੰ ਦਹਿਸ਼ਤਗਰਦੀ ਦੇ ਨਾਲ ਸੰਬੰਧਿਤ ਨਹੀਂ ਮੰਨ ਰਹੇ। ਉੱਤਰੀ ਪੱਛਮੀ ਇੰਗਲੈਂਡ ਦੇ ਵਿੱਚ ਸੋਮਵਾਰ ਨੂੰ ਬੱਚਿਆਂ ਦੀ ਡਾਂਸ ਕਲਾਸ ਦੇ ਵਿੱਚ ਚਾਕੂ ਮਾਰਨ ਦੇ ਨਾਲ ਦੋ ਬੱਚਿਆਂ ਦੀ ਮੌਤ ਹੋ ਗਈ ਤੇ ਨੌਂ ਹੋਰ ਲੋਕ ਜ਼ਖਮੀ ਹੋ ਗਏ। ਪੁਲਿਸ ਨੇ ਦੱਸਿਆ ਕਿ ਖੂਨੀ ਹਮਲੇ ਤੋਂ ਬਾਅਦ ਇੱਕ ਸਤਾਰਾਂ ਸਾਲਾ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਗਏ, ਜਿਸ ਤੇ ਚਾਕੂ ਵੀ ਜਿਸ ਤੋਂ ਜ਼ਬਤ ਕੀਤਾ ਗਿਆ। ਇੱਕ ਗਵਾਹ ਨੇ ਇੱਕ ਕਮਿਊਨਿਟੀ ਸੈਂਟਰ ਤੋਂ ਲਹੂ ਲੁਹਾਨ ਬੱਚਿਆਂ ਨੂੰ ਦੌੜਦੇ ਹੋਏ ਦੇਖਿਆ, ਜਿੱਥੇ ਛੇ ਤੋਂ ਗਿਆਰਾਂ ਸਾਲ ਦੀ ਉਮਰ ਦੇ ਬੱਚਿਆਂ ਲਈ ਇੱਕ ਟੇਲਰ ਸਵਿਫਟ ਥੀਮ ਵਾਲਾ ਡਾਂਸ ਤੇ ਯੋਗਾ ਪ੍ਰੋਗਰਾਮ ਲਿਵਰਪੂਲ ਦੇ ਨੇੜੇ ਇੱਕ ਸਮੁੰਦਰੀ ਕਿਨਾਰੇ ਵਾਲੇ ਸ਼ਹਿਰ ਸਾਊਥ ਕੋਸਟ ਵਿੱਚ ਹੋ ਰਿਹਾ ਸੀ। ਇਵੈਂਟ ਲਈ ਇੱਕ ਇਸ਼ਤਿਹਾਰ ਦੇ ਵਿੱਚ ਟੇਲਰ ਸਵਿਫਟ ਥੀਮ ਵਾਲੇ ਯੋਗਾ, ਡਾਂਸ ਤੇ ਬ੍ਰੇਸਲੇਟ ਮੇਕਿੰਗ ਦੀ ਮਾਰਨਿੰਗ ਦਾ ਵਾਅਦਾ ਵੀ ਕੀਤਾ ਗਿਆ ਸੀ। ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਨੇ ਇਸ ਹਮਲੇ ਨੂੰ ਭਿਆਨਕ ਤੇ ਡੂੰਘੇ ਸਦਮੇ ਵਾਲਾ ਦੱਸਿਆ। ਮਰਸਾਈਡ ਪੁਲਿਸ ਨੇ ਕਿਹਾ ਹੈ ਕਿ ਅਧਿਕਾਰੀਆਂ ਨੂੰ ਦੁਪਹਿਰ ਦੇ ਕਰੀਬ ਲਿਵਰਪੂਲ ਦੇ ਨੇੜੇ ਲਗਭਗ ਇੱਕ ਲੱਖ ਲੋਕਾਂ ਦੇ ਸਮੁੰਦਰੀ ਕਿਨਾਰੇ ਵਾਲੇ ਸ਼ਹਿਰ ਸਾਊਥਪੋਰਟ ਵਿੱਚ ਇੱਕ ਪਤੇ ਤੇ ਬੁਲਾਇਆ ਗਿਆ ਸੀ। ਇਸ ਨੇ ਇੱਕ ਵੱਡੀ ਘਟਨਾ ਜਿਸ ਨੂੰ ਕਿਹਾ, ਪਰ ਕਿਹਾ ਕਿ ਜਨਤਾ ਲਈ ਕੋਈ ਵੀ ਵੱਡਾ ਖਤਰਾ ਨਹੀਂ ਹੈ। ਫੋਰਸ ਨੇ ਕਿਹਾ ਕਿ ਜਾਸੂਸ ਹਮਲੇ ਨੂੰ ਦਹਿਸ਼ਤਗਰਦੀ ਨਾਲ ਸੰਬੰਧਿਤ ਨਹੀਂ ਮੰਨ ਰਹੇ। ਪੁਲਿਸ ਨੇ ਕਿਹਾ ਕਿ ਸ਼ੱਕੀ, ਜਿਸ ਦੀ ਪਛਾਣ ਨਹੀਂ ਕੀਤੀ ਗਈ ਹੈ, ਹਮਲੇ ਵਾਲੀ ਥਾਂ ਤੋਂ ਲਗਭਗ ਪੰਜ ਮੀਲ ਦੂਰ ਇੱਕ ਪਿੰਡ ਵਿੱਚ ਰਹਿੰਦਾ ਸੀ। ਉੱਤਰੀ ਪੱਛਮੀ ਐਂਬੂਲੈਂਸ ਸੇਵਾ ਨੇ ਕਿਹਾ ਕਿ ਡਾਕਟਰਾਂ ਨੇ ਚਾਕੂ ਦੇ ਨਾਲ ਜ਼ਖਮੀ ਹੋਏ ਅੱਠ ਲੋਕਾਂ ਦਾ ਇਲਾਜ ਕੀਤਾ ਹੈ। ਜ਼ਖਮੀਆਂ ਨੂੰ ਬੱਚਿਆਂ ਦੇ ਹਸਪਤਾਲ ਸਮੇਤ ਸਥਾਨਕ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ। ਇੱਕ ਹੋਰ ਚਸ਼ਮਦੀਦ ਨੇ ਦੱਸਿਆ ਕਿ ਉਹਨਾਂ ਨੇ ਹਾਰਟ ਸਪੇਸ, ਇੱਕ ਕਮਿਊਨਿਟੀ ਹੱਬ ਜੋ ਗਰਭਵਤੀ ਮਾਵਾਂ, ਬੱਚਿਆਂ ਤੇ ਬੱਚਿਆਂ ਲਈ ਕਲਾਸਾਂ ਦੇ ਪੇਸ਼ਕਸ਼ ਕਰਦਾ ਹੈ, ਤੋਂ ਖੂਨ ਵਹਿੰਦੇ ਹੋਏ ਸੱਤ ਤੋਂ ਦਸ ਬੱਚਿਆਂ ਨੂੰ ਦੌੜਦੇ ਦੇਖਿਆ। ਉਹਨਾਂ ਨੂੰ ਹਰ ਥਾਂ ਤੇ ਚਾਕੂ ਵੱਜੇ ਹੋਏ ਸਨ। ਉਹਨਾਂ ਸਾਰਿਆਂ ਦੀ ਉਮਰ ਦਸ ਸਾਲ ਦੇ ਕਰੀਬ ਸੀ। ਉਹਨਾਂ ਵਿੱਚੋਂ ਇੱਕ ਸੱਚਮੁੱਚ ਗੰਭੀਰ ਰੂਪ 'ਚ ਬਹੁਤ ਜ਼ਖਮੀ ਸੀ। ਉਹਨਾਂ ਕਿਹਾ ਕਿ ਪਹਿਲਾਂ ਇੱਥੇ ਅਜਿਹਾ ਕੁਝ ਨਹੀਂ ਵਾਪਰਿਆ, ਬਲਕਿ ਇੱਕ ਸੋਹਣੀ ਧੁੱਪ ਲੈਣ ਵਾਲੀ ਥਾਂ ਹੈ। ਬੱਚਿਆਂ ਤੇ ਬ੍ਰਿਟੇਨ ਦਾ ਇਹ ਸਭ ਤੋਂ ਭੈੜਾ ਹਮਲਾ ਉੱਨੀ ਸੌ ਛਿਆਨਵੇਂ ਦੇ ਵਿੱਚ ਹੋਇਆ ਸੀ, ਜਦੋਂ ਤਰਤਾਲੀ ਸਾਲਾ ਥਾਮਸ ਹੈਮਿਲਟਨ ਨੇ ਸਕਾਟਲੈਂਡ ਦੇ ਡਨਬਲੇਨ ਦੇ ਵਿੱਚ ਇੱਕ ਸਕੂਲ ਦੇ ਜਿਮਨੇਜ਼ੀਅਮ ਵਿੱਚ ਕਿੰਡਰਗਾਰਟਨ ਦੇ ਸੋਲਾਂ ਵਿਦਿਆਰਥੀਆਂ ਤੇ ਉਹਨਾਂ ਦੇ ਅਧਿਆਪਕਾਂ ਨੂੰ ਗੋਲੀ ਮਾਰ ਦਿੱਤੀ ਸੀ। ਬਰਤਾਨੀਆ ਵਿੱਚ ਹਥਿਆਰਾਂ ਨਾਲ ਸਮੂਹਿਕ ਗੋਲੀਬਾਰੀ ਤੇ ਕਤਲ ਬਹੁਤ ਘੱਟ ਨੇ, ਜਿੱਥੇ ਮਾਰਚ ਦੋ ਹਜ਼ਾਰ ਤੇਈ ਤੱਕ ਸਾਲ ਦੇ ਵਿੱਚ ਲਗਭਗ ਚਾਲੀ ਫੀਸਦੀ ਹੱਤਿਆਵਾਂ ਦੇ ਵਿੱਚ ਚਾਕੂਆਂ ਦੀ ਵਰਤੋਂ ਕੀਤੀ ਗਈ ਸੀ। ਕਈ ਸੁਰਖੀਆਂ ਫੜਨ ਵਾਲੇ ਹਮਲਿਆਂ ਤੇ ਚਾਕੂ ਦੇ ਅਪਰਾਧ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵਾਧੇ ਨੇ ਚਿੰਤਾਵਾਂ ਨੂੰ ਵਧਾ ਦਿੱਤਾ ਹੈ ਤੇ ਸਰਕਾਰ ਨੂੰ ਬਲੇਡ ਵਾਲੇ ਹਥਿਆਰਾਂ ਤੇ ਨੱਥ ਪਾਉਣ ਲਈ ਹੋਰ ਕੁਝ ਕਰਨ ਦੀ ਮੰਗ ਕੀਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।